ਆਪਾਂ ਅੱਜ ਚੱਲੇ ਆਂਗੇ ਬਠਿੰਡੇ ਤੇ ਆਪਾਂ ਨੂੰ ਸੀਗਾ ਥੋੜਾ ਜਿਹਾ ਕੰਮ, ਆਪਾਂ ਚੱਲਦੇ ਆਂ, ਨਾਲ ਮੇਰੇ ਲੱਭੀ ਜਾਊਗਾ। ਉਹ ਖੜਾ ਆਪਣਾ ਮੋਟਰਸਾਈਕਲ, ਆਪਾਂ ਚਿੱਟੇ ਦੀ ਦੁਕਾਨ ਤੋਂ ਆਇਆ ਆ ਗਿਆ ਮੋਟਰਸਾਈਕਲ, ਆਪਾਂ ਚੱਲਦੇ ਆਂ। ਆ ਸੁੱਖ ਹੇਅਰ ਹੁੱਡ ਖੋਲਿਆ ਆਪਣੇ ਮੁੰਡਿਆਂ ਨੇ, ਦੋਨਾਂ ਦਾ ਨਾਂ ਹੀ ਸੁੱਖ ਹੈਗਾ। ਚੱਲ ਠੀਕ ਆ ਬਈ, ਅਸੀਂ ਚੱਲਿਆਂਗੇ, ਮਿਲਦੇ ਆਂ ਆਪਾਂ। ਠੀਕ ਆ ਲੱਭੀ, ਤੇਲ ਦੇਖ ਲੈ ਕਿੰਨਾ ਕੁ ਇਹ 'ਚ, ਤੇਲ ਪਵਾਉਣੇ ਆਪਾਂ ਹੁਣ। ਆਹ ਪਾਤੀ ਆਪਾਂ ਪੱਚੀ ਲੱਖ ਵਾਲੀ ਲੋਟਰੀ, ਜੇ ਨਿਕਲ ਗਈ ਤਾਂ ਪਿੰਡ ਨਹੀਂ ਵੜਦੇ ਪੰਜਾਹ ਦਿਨ। ਪੰਪ ਤੇ ਖੜੇ ਸੀਗੇ ਇੱਥੇ, ਇੱਥੇ ਲੋਟਰੀ ਵਾਲੀ ਮੈਡਮ ਵੀ ਬੈਠੀ ਸੀ, ਆਪਾਂ ਲੋਟਰੀ ਪਾ ਲਈ ਤੇ ਤੇਲ ਵੀ ਪਵਾ ਲਿਆ। ਹੁਣ ਆਪਾਂ ਖਿੱਚ ਦੇਣਾ ਮੋਟਰਸਾਈਕਲ ਬਠਿੰਡੇ ਵੱਲ ਨੂੰ। ਆਹ ਸੰਦੀਪ ਆਪਣਾ ਯਾਰ ਹਵਾ ਪਾਈ ਜਾਂਦਾ ਇੱਥੇ। ਚੱਲ ਠੀਕ ਆ ਸੰਦੀਪ। ਆਹ ਖੜੀ ਆਪਣੀ ਬੱਸ, ਸਟੇਸ਼ਨ ਤੇ ਪਹੁੰਚ ਗਏ ਤੇ ਇੱਥੇ ਟਿਕਟ ਬੁੱਕ ਕਰਾਉਣੀ ਆ, ਦੇਖਦੇ ਆ। ਰਿਜ਼ਰਵੇਸ਼ਨ ਖਿੜਕੀ ਇੱਥੋਂ ਕਰਾਉਣੀ ਪਊ। ਆਹ ਖਿੜਕੀ 'ਚੋਂ ਆਪਾਂ ਨੂੰ ਪਰਚੀ ਦੇਣਗੇ, ਉਹ ਭਰਾਂਗੇ। ਆਹ ਫਾਰਮ ਆਪਾਂ ਭਰਾਂਗੇ ਤੇ ਤਰੀਕ ਲਿਖਾਂਗੇ ਕਿੰਨੇ ਤਰੀਕ ਦੀ ਬੁੱਕ ਕਰਾਉਣੀ ਆ। ਬਠਿੰਡਾ ਸਟੇਸ਼ਨ ਤੇ ਪਹੁੰਚੇ ਆ। ਦੇਖੋ, ਆਹ ਖਿੜਕੀ 'ਚ ਆਪਾਂ ਫਾਰਮ ਭਰ ਲਿਆ, ਜਮ੍ਹਾਂ ਕਰਾਵਾਂਗੇ। ਆ ਦੇਖੋ, ਇੱਥੇ ਭੀੜ ਬਹੁਤ ਜ਼ਿਆਦਾ ਰਹਿੰਦੀ ਹੈਗੀ, ਐਂ ਬੈਠੇ ਰਹਿੰਦੇ ਥੱਲੇ ਵੀ ਤੁਸੀਂ ਇਹ ਟਿਕਟ ਬੁੱਕ ਕਰਾ ਲਈ, ਸਟੇਸ਼ਨ ਤੇ ਜਾ ਕੇ ਬਹਿ ਜਾਓ ਆਪਦਾ। ਰੂਮ ਵੀ ਬਣੇ ਹੈਗੇ ਪੈਣ ਲਈ, ਇੱਥੇ ਹੀ ਭੀੜ ਰਹਿੰਦੀ ਹੈਗੀ ਚੌਵੀ ਘੰਟੇ। ਟਿਕਟ ਬਈ ਬੁੱਕ ਨਹੀਂ ਹੋਈ, ਤਤਕਾਲ 'ਚ ਕਰਾਉਣੀ ਪਊ ਦਸ ਤਰੀਕ ਨੂੰ। ਬਵੰਜਾ ਵੇਟਿੰਗ ਚੱਲ ਰਹੀ ਆ, ਉਹਦੀ ਕਰਾਉਣੀ ਪੈਂਦੀ ਆ ਜਿੱਦੇ ਜਾਣਾ ਗਾ, ਤਤਕਾਲ 'ਚ ਦੇਖਦੇ ਆ ਕਰਾ ਕੇ। ਪਾਰਕਿੰਗ 'ਚ ਮੋਟਰ ਲਾਇਆ ਹੈਗਾ, ਸਟੇਸ਼ਨ ਤੋਂ ਆ ਕੇ ਮੋਟਰਸਾਈਕਲ ਲਾਇਆ ਹੈਗਾ ਤੇ ਆਪਾਂ ਹੁਣ ਇੱਧਰ ਸਵੀਟ ਵਾਲਿਆਂ ਦੇ ਕੁਛ ਖਾ ਕੇ ਆਵਾਂਗੇ। ਆਹ ਹੈਗੀ ਆ ਬਠਿੰਡੇ ਦੀ ਮਾਰਕੀਟ ਮਹਿਣਾ ਚੌਂਕ, ਬੱਸ ਸਟੈਂਡ ਵੀ ਨਾਲ ਹੀ ਪੈ ਜਾਂਦਾ ਹੈਗਾ ਇੱਥੇ। ਹਾਂ, ਇੱਥੇ ਕੁਛ ਖਾਣ ਆਏ ਸੀਗੇ ਤੇ ਆਪਾਂ ਮਨਚੂਰੀਅਨ ਕਰਾਇਆ ਗਾ, ਆਉਂਦਾ ਹੋਊਗਾ, ਹਜੇ ਤੱਕ ਤਾਂ ਆਇਆ ਨਹੀਂਗਾ। ਆ ਗਿਆ ਵੀ ਆਪਣਾ ਮਨਚੂਰੀਅਨ, ਖਾ ਕੇ ਆਪਾਂ ਚੱਲਦੇ ਆਂ ਫਿਰ ਬਾਹਰ ਨੂੰ। ਬੱਸ ਸਟੈਂਡ 'ਚ ਆਏ ਸੀਗੇ ਤੇ ਉਹ ਬਾਈ ਉਹਨੂੰ ਮਿਲੀ ਜਾਂਦਾ ਜਿਹਨੂੰ ਮਿਲਣ ਆਏ ਸੀਗੇ, ਗੱਲਾਂ ਬਾਤਾਂ ਕਰੀ ਜਾਂਦਾ ਤੇ ਆਪਾਂ ਹੁਣ ਚੱਲਾਂਗੇ ਫਿਰ ਬਾਹਰ, ਮਤਲਬ ਬਾਹਰ ਬੱਸ ਸਟੈਂਡ ਤੋਂ ਬਾਹਰ ਜਾ ਕੇ ਮੋਟਰਸਾਈਕਲ ਚੱਕਾਂਗੇ, ਫਿਰ ਪਿੰਡ ਵੱਲ ਨੂੰ ਖਿੱਚਾਂਗੇ। ਰਾਹ 'ਚ ਵੀ ਆਪਾਂ ਨੂੰ ਕਈ ਥਾਂ ਸਟੇ ਪੈ ਸਕਦੇ ਹੈਗੇ। ਆਹ ਪਿੰਡ ਵਾਲੀ ਬੱਸ ਖੜੀ ਹੈ ਗੁਲਾਬੀ ਆਪਣੀ, ਮੌੜ ਮੰਡੀ ਤੱਕ ਜਾਂਦੀ ਹੈ ਪਿੰਡਾਂ ਵਿੱਚ ਦੀ ਹੋ ਕੇ। ਆਪਾਂ ਕਟਿੰਗ ਕਰਾ ਕੇ ਆਏ ਸੀਗੇ ਦੋ ਨੰਬਰ ਗਲੀ ਵਿੱਚ, ਆਕਾਸ਼ ਪਾਵਰ ਹਾਊਸ ਰੋਡ ਤੇ ਦੋ ਨੰਬਰ ਗਲੀ ਵਿੱਚ ਆਕਾਸ਼ ਨਾਈ ਹੈਗਾ, ਉੱਥੇ ਬਹੁਤ ਹੀ ਸੋਹਣੇ ਵਾਲ ਕੱਟਦਾ ਵੀ। ਆਪਣੀ ਨਵੀਂ ਲੁੱਕ ਦੇਖੋ, ਹੁਣੀ ਕੱਟੇ ਸਾਰੇ। ਤੇ ਆਪਾਂ ਹੁਣ ਆਈਟੀਆਈ ਚੌਂਕ ਖੜੇ ਆਂਗੇ, ਆਪਾਂ ਪਿੰਡ ਵੱਲ ਨੂੰ ਚੱਲਦੇ। ਆਪਾਂ ਹੁਣ ਘਰੇ ਆ ਗਏ। ਅੱਜ ਬਹੁਤ ਗਰਮੀ ਸੀ ਤੇ ਅੱਜ ਦਾ ਸਫ਼ਰ ਆਪਣਾ ਬਹੁਤ ਗਰਮੀ ਵਿੱਚ ਬੀਤਿਆ। ਸਾਡੀ ਅਗਲੀ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਫਿਰ ਮਿਲਾਂਗੇ, ਧੰਨਵਾਦ।